ਲਓ ਵੀ ਕਿਸਾਨ ਭਰਾਵੋ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਜੀ ਜੌਂਡੀਅਰ ਬਵੰਜਾ ਜ਼ੀਰੋ ਚਾਰ ਤੇ ਸਵਰਾਜ ਸੱਤ ਸੌ ਚੁਤਾਲੀ, ਸੋਲਾਂ ਘੰਟੇ ਚੱਲਿਆ ਤੇ ਮਾਲਕ ਆਪਣੇ ਕੋਲੇ ਆ, ਪੁੱਛਦੇ ਆ ਗੱਲਬਾਤ। ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਤੇ ਬਾਈ ਜਿਹੜਾ ਇਹ ਟਰੈਕਟਰ ਮਾਡਲ ਕਿਹੜਾ, ਪਹਿਲਾਂ ਦੱਸ ਦੇ।
ਇਹ ਦਸ ਮਾਡਲ ਹੈ ਜੀ।
ਦੋ ਹਜ਼ਾਰ ਦਸ ਮਾਡਲ ਆ, ਠੀਕ ਆ ਜੀ।
ਹਾਂ ਹਾਂ, ਡਬਲ ਕਲੱਚ ਆ, ਚਾਰੇ ਟਾਇਰ ਨੱਬੇ ਪੈਸੇ ਹੈਗੇ ਆ।
ਤੇ ਇਹ ਡਬਲ ਕਲੱਚ ਆ? ਠੀਕ ਆ, ਨੱਬੇ ਪੈਸੇ ਟਾਇਰ ਆ। ਬਾਕੀ ਤੁਸੀਂ ਵੇਖ ਸਕਦੇ ਹੋ ਮੂਹਰਲੇ ਗੁੱਡੀਅਰ ਦੇ ਟਾਇਰ ਆ, ਮਗਰਲੇ ਜੇਕੇ ਸੋਨਾ ਵਨ ਕੰਪਨੀ ਦੇ ਟਾਇਰ ਆ, ਚੌਦਾਂ ਦੇ ਟਾਇਰਾਂ 'ਚ ਟਰੈਕਟਰ ਆ ਨਾ।
ਹਾਂਜੀ ਹਾਂਜੀ,
ਤੇ ਬਾਕੀ ਬਾਈ ਇਹ ਨੰਬਰ ਪੀ ਬੀ ਜ਼ੀਰੋ ਸੱਤ Punjab number ਆ, ਜਿਹਦੇ ਨਾਮ ਆ ਉਹਦਾ ਪ੍ਰੂਫ, ਆਧਾਰ ਕਾਰਡ ਵਗੈਰਾ ਸਾਰਾ ਕੁਝ ਮਿਲੂਗਾ।
ਨੰਬਰ ਪੀ ਵੀ ਸੱਤ ਆ ਜੀ। ਆਈਡੀ ਪ੍ਰੂਫ ਸਾਰਾ ਕੁਝ ਨਾਲ ਮਿਲੂਗਾ। ਹਾਂ ਹਾਂ, ਵਿੱਚੋਂ ਵੀ ਵਿਖਾ ਦਿੰਦੇ
ਵਿਖਾ ਦੇ ਬਈ, ਖੋਲ ਕੇ ਵਿਖਾ ਦੇ ਕਿ ਕਿਸੇ ਦੇ ਮਨ 'ਚ ਕੋਈ ਗੱਲ ਨਾ ਰਹਿ ਜੇ। ਇੰਜਨ ਉਂਜਨ ਦਾ ਬਿਲਕੁਲ ਸੁੱਕਾ ਟਰੈਕਟਰ ਹੈ ਨਾ, ਬਿਲਕੁਲ ਸੁੱਕਾ ਟਰੈਕਟਰ ਆ।
ਜਮਾਂ ਟਰੈਕਟਰ ਸੁੱਕਾ।
ਤੇ ਇਹਦੀ ਬਈ ਹੁਣ ਡਿਮਾਂਡ ਕੀ ਆ ਦਸ ਮਾਡਲ ਦੀ?
ਡਿਮਾਂਡ ਤਾਂ ਤਿੰਨ ਪਚਾਨਵੇਂ ਮੰਗਦੇ ਯਾਰ,
ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਆ। ਵੀਡੀਓ ਨੂੰ ਸ਼ੇਅਰ ਕਰਕੇ ਆਊਗਾ ਜਿਹੜਾ ਉਹਦੇ ਸਿੱਧਾ ਵੀਹ ਹਜ਼ਾਰ ਰੁਪਏ ਲੈਸ ਆ।
ਪਝੱਤਰ ਦਾ ਦੇ ਦਿਆਂਗੇ। ਜਿਹੜਾ ਤੇਰੀ ਵੀਡੀਓ ਸ਼ੇਅਰ ਕਰਕੇ ਆਊਗਾ, ਪੰਜ ਹਜ਼ਾਰ ਮਾਨਤਾਨ ਹੋਰ ਕਰ।
ਹਾਂ, ਪਝੱਤਰ ਚੋਂ ਵੀ ਪੰਜ ਹਜ਼ਾਰ ਛੱਡ ਦਾਂਗੇ, ਬਸ ਸਕਰੀਨਸ਼ਾਟ ਲੈ ਕੇ ਆ ਜਾਓ ਸ਼ੇਅਰ ਵਾਲਾ, ਤੇ ਪਝੱਤਰ ਚੋਂ ਵੀ ਮਾਨਤਾਨ ਹੋ ਜਾਊਗਾ।
ਹਾਂ
ਤੇ ਅੱਗੇ ਬਾਈ ਤੇਰੇ ਕੋਲੇ ਸੋਲਾਂ ਘੰਟੇ ਲਿਖਿਆ, ਵਾਕਈ ਸੋਲਾਂ ਘੰਟੇ ਚੱਲਿਆ?
ਹਾਂ ਬਾਈ, ਮੀਟਰ ਭਾਵੇਂ ਕਿਤੇ ਮਰਜ਼ੀ ਚੈੱਕ ਕਰਵਾ ਲੈਣ।
ਠੀਕ ਆ, ਸੋਲਾਂ ਘੰਟੇ ਹਜੇ ਤੱਕ ਚੱਲਿਆ ਤੇ ਜਮਾਂ ਬਸ ਏਜੰਸੀ ਚੋਂ ਮਿਤਲਾ ਤੁਹਾਡੇ ਘਰੇ ਹੀ ਆ ਗਿਆ ਨਾ।
ਹਾਂ ਹਾਂ, ਹਜੇ ਤਾਂ ਮਗਰ ਡੰਡਾ ਵੀ ਨਹੀਂ ਪਿਆ, ਨਾ ਕੋਈ ਹੁੱਕ ਪਈ ਆ, ਨਾ ਕੋਈ।
ਠੀਕ ਆ। ਤੇ ਮਾਡਲ ਠੀਕ ਆ, ਹੁੱਕ ਪਾ ਕੇ ਨਹੀਂ ਵੇਖੀ।
ਹਾਂ ਹਾਂ,
ਠੀਕ ਆ ਬਾਈ। ਤੇ ਇਹ ਹੈ ਮਾਡਲ ਕਿਹੜਾ?
ਇਹ ਤੇਈ ਆ ਬਈ।
ਦੋ ਹਜ਼ਾਰ ਤੇਈ ਮਾਡਲ ਆ।
ਹਾਂਜੀ, ਆਰਸੀ ਵਰਗਾ ਸਾਰਾ ਕੁਝ ਬਣਿਆ।
ਠੀਕ ਆ, ਕਾਪੀ ਵਗੈਰਾ ਬਣ ਗਈ ਆ, ਕੋਈ ਬਿੱਲਾਂ ਬੁੱਲਾਂ ਤੇ ਨਹੀਂਗਾ?
ਬਣੀ ਬਣੀ। ਨਹੀਂ ਨਹੀਂ ਨਹੀਂ,
ਠੀਕ ਆ। ਤੇ ਇਹਦੀ ਕੀ ਡਿਮਾਂਡ ਰੱਖੀ ਆ ਬਾਈ?
ਇਹ ਵੀਰੇ ਇਹ ਨਾ ਇਹ ਆਮ ਤਾਂ ਹੁੰਦੇ ਆ ਫੋਰ ਸਟਾਰ ਚ, ਇਹ ਫਾਈਵ ਸਟਾਰ ਆ।
ਠੀਕ ਆ, ਤੁਹਾਨੂੰ ਦਿਖਾ ਦਈਏ, ਫਾਈਵ ਸਟਾਰ ਵਾਲਾ ਟਰੈਕਟਰ ਇਹ।
ਹਾਂ ਹਾਂ, ਇਹ ਕਈਆਂ ਦੇ ਇੱਥੇ ਆਉਂਦੇ ਆ ਫੋਰ ਸਟਾਰ, ਇਹ ਫਾਈਵ ਸਟਾਰ ਆ, ਸਾਈਡ ਕਲੱਚ ਆ।
ਹਾਂ ਹਾਂ, ਸਾਈਡ ਕਲੱਚ ਆ। ਠੀਕ ਆ, ਜਿਹੜਾ ਤੂੜੀ ਵਾਲੀ ਮਸ਼ੀਨ ਤੇ ਲਾਉਣ ਵਾਸਤੇ ਜ਼ਿਆਦਾ ਮੇਨ ਰੱਖਦੇ ਇਹਨੂੰ।
ਹਾਂ ਹਾਂ ਹਾਂ, ਵੀ ਕੱਲੀ ਬਾਡੀ ਚੁਤਾਲੀ ਦੀ ਆ, ਇੰਜਨ ਅੱਠ ਸੌ ਪੰਜਾਹ ਵਾਲਾ।
ਠੀਕ ਆ, ਬਾਕੀ ਐਸ ਸ਼ੋ ਨੂੰ ਜ਼ਿਆਦਾ ਮੰਨਦੇ ਆ ਦੂਜੀ ਸ਼ੋਅ ਨਾਲੋਂ, ਹਨਾ, ਨਵੀਂ ਨਾਲੋਂ।
ਹਾਂ ਹਾਂ, ਦੂਜੀ ਸ਼ੋਅ ਤੋਂ ਇਹ ਉਹ ਸੋਹਣੀ ਨਹੀਂ ਲੱਗਦੀ, ਇਹ ਸੋਹਣੀ ਲੱਗਦੀ ਆ।
ਤੁਹਾਨੂੰ ਚਾਰ ਸਪੇਰੋਂ ਵਿਖਾ ਦਈਏ ਘੁੰਮ ਕੇ। ਸ਼ੋਰੂਮ ਕੰਡੀਸ਼ਨ ਦਾ ਟਰੈਕਟਰ ਆ, ਸੋਲਾਂ ਘੰਟੇ ਵਾਕਈ ਸੋਲਾਂ ਘੰਟੇ ਚੱਲਿਆ। ਤੇ ਇਹਦੀ ਬਈ ਡਿਮਾਂਡ ਕੀ ਰੱਖੀ ਆ?
ਡਿਮਾਂਡ ਯਾਰ ਸੱਤ ਪੰਦਰਾਂ।
ਸੱਤ ਲੱਖ ਪੰਦਰਾਂ ਹਜ਼ਾਰ ਰੁਪਈਆ।
ਹਾਂ ਬਈ, ਸੱਤ ਲੱਖ ਦਾ ਦੇ ਦਿਆਂ।
ਬਾਕੀ ਮੌਕੇ ਤੇ ਹੋ ਜਾਊਗਾ ਮਾਨਤਾਨ ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ।
ਹਾਂ, ਮੋਬਾਈਲ ਨੰਬਰ ਇੱਕ ਹੈਗਾ ਅਠਾਨਵੇਂ ਪੰਜ ਪਚਵੰਜਾ ਜੀ, ਬਾਰਾਂ ਨੌ ਸਤੱਤਰ ਜੀ।
ਆਪਦਾ ਮੋਬਾਈਲ ਨੰਬਰ ਦੱਸ ਦੇ ਬਾਈ। ਅਠਾਨਵੇਂ ਪੰਜ ਪਚਵੰਜਾ ਬਾਰਾਂ ਨੌ ਸਤੱਤਰ। ਠੀਕ ਆ,
ਇੱਕ ਨੰਬਰ ਹੈਗਾ ਅਠਾਸੀ ਚਾਰ ਤਿਹੱਤਰ ਜ਼ੀਰੋ ਪਚਾਨਵੇਂ ਬੱਤੀ ਬਾਈ।
ਠੀਕ ਆ। ਇਹਦੇ ਵਿੱਚ ਕੋਈ ਟਰੈਕਟਰ ਕਟਾਉਣਾ ਹੋਵੇ ਕਿਸੇ ਜ਼ਿਮੀਂਦਾਰ ਨੇ, ਉਹ ਵੀ ਕੱਟ ਲਓਗੇ?
ਕੱਟ ਲਾਂਗੇ ਬਾਈ, ਕੱਟ ਲਾਂਗੇ।
ਠੀਕ ਆ, ਕਿ ਠੀਕ ਆ।
ਹਾਂ,
ਤੇ ਇਸ ਨੰਬਰ ਤੇ ਸੰਪਰਕ ਕਰਕੇ ਤੁਸੀਂ ਇਹਨਾਂ ਦੋਵਾਂ ਟਰੈਕਟਰਾਂ ਵਿੱਚੋਂ ਕੋਈ ਵੀ ਟਰੈਕਟਰ ਖਰੀਦ ਸਕਦੇ ਹੋ। ਤਾਂ ਬਾਈ ਦਾ ਪਿੰਡ ਹੈਗਾ ਜੀ ਮੌੜ, ਜ਼ਿਲ੍ਹਾ ਫਰੀਦਕੋਟ।
ਪਿੱਛੇ ਦਿਖਾ ਦੀ।
ਉੱਥੋਂ ਆ ਕੇ ਤੁਸੀਂ ਇਹਨਾਂ ਦੋਵਾਂ ਟਰੈਕਟਰ ਚੈੱਕ ਕਰਕੇ, ਵਾਹ ਕੇ, ਚਲਾ ਕੇ ਚੈੱਕ ਕਰਕੇ ਖਰੀਦ ਸਕਦੇ। ਤੇ ਚੁਤਾਲੀ ਤੁਹਾਨੂੰ ਵਿਖਾ ਦਈਏ, ਪਹਿਲਾਂ ਜੌਂਡੀਅਰ ਵਿਖਾ ਦਈਏ। ਪਿੱਛੋਂ ਹੁੱਕ ਹੁੱਕ ਬਿਲਕੁਲ ਰੀਜਨਲ ਹੁੱਕ, ਮਜ਼ਬੂਤ ਹੁੱਕ ਲੱਗੀ ਆ। ਤੇ ਚੁਤਾਲੀ ਦੀ ਹੁੱਕ ਵੇਖ ਲਓ, ਹਜੇ ਤੱਕ ਟਰਾਲੀ ਤੱਕ ਪਾ ਕੇ ਨਹੀਂ ਵੇਖੀ ਆ, ਕਾਗਜ਼ ਵਾਲੇ ਸਟਿੱਕਰ ਤੱਕ ਉਵੇਂ ਹੀ ਲੱਗੇ ਆ ਜੋ ਕੰਪਨੀ ਦੇ ਆਏ ਸੀਗੇ। ਡਬਲ ਡਿਸਟ੍ਰੀਬਿਊਟਰ ਵਗੈਰਾ।
ਹਾਂ, ਤਾਂ ਮੜੀ ਡਰਾਈਵਰ ਚੱਕਣ ਲੱਗੇ ਕਿਸੇ ਟਰਾਲੀ।
ਹਾਂ, ਅੱਛਾ, ਉਹ ਵੈਸੇ ਟੱਚ ਹੋਈ ਆ, ਉਹ ਨਹੀਂ ਚੱਲਿਆ ਨਹੀਂ ਬਿਲਕੁਲ ਵੀ ਟਰੈਕਟਰ,
ਹਾਂ, ਨਹੀਂ ਚੱਲਿਆ ਨਹੀਂ ਬਈ, ਆਵੇ ਹੁੱਕ ਵੀ ਉਵੇਂ ਪਈ ਆ।
ਬਿਲਕੁਲ ਉਵੇਂ ਹੀ ਪਈ ਆ, ਚੱਲੀ ਨਹੀਂ, ਟਰਾਲੀ ਪਾਈ ਨਹੀਂ ਹਜੇ।
ਹੂੰ, ਪਾਈ ਵੀ।
ਠੀਕ ਆ। ਤੇ ਮਿਲਦੇ ਆ ਜੀ ਹੁਣ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ। ਤੇ ਜੇਕਰ ਕਿਸੇ ਆਪਣੇ ਕਿਸੇ ਵੀ ਖੇਤੀ ਸਾਧਨ ਦੀ ਐਡ ਕਰਵਾਉਣੀ ਹੈ ਤਾਂ ਬਾਹਠ ਤਿੰਨ ਪਚਾਨਵੇਂ ਉਨੱਤੀ ਚਾਰ ਅੱਸੀ ਤੇ ਸੰਪਰਕ ਕਰਕੇ ਤੁਸੀਂ ਐਡ ਕਰਵਾ ਸਕਦੇ ਆ ਜੀ। ਤਦ ਤੱਕ ਧੰਨਵਾਦ।